ਹੁਣ ਪਿਆਰੀ ਸਾਧ ਸੰਗਤ, ਇੱਕ ਛੋਟਾ ਜਿਹਾ ਦ੍ਰਿਸ਼ਟਾਂਤ ਕਿ ਇੱਕ ਦਿਨ ਸਾਧੂ ਚਲਦੇ ਚਲਦੇ, ਮੰਡਲੀ ਚਲਦੀ ਚਲਦੀ ਪਹੁੰਚ ਗਈ। ਅੱਜ ਕੱਲ੍ਹ ਤਾਂ ਚਲਦੀਆਂ ਮੰਡਲੀਆਂ ਦਿਖਾਈ ਨਹੀਂ ਨਾ ਦਿੰਦੀਆਂ, ਸਮੇਂ ਬਦਲ ਗਏ। ਕਿਉਂ ਬਦਲ ਗਏ? ਸਾਧੂ ਨਹੀਂ ਘਟ ਗਏ, ਮੰਡਲੀਆਂ ਨਹੀਂ ਘਟ ਗਈਆਂ, ਲੋਕਾਂ ਦੇ ਦਿਲਾਂ ਵਿੱਚ ਸਤਿਕਾਰ ਘਟ ਗਿਆ। ਤੁਸੀਂ ਚਲੇ ਜਾਓ ਇੱਧਰ ਹਿਮਾਲਿਆ ਸਾਈਡ, ਤੁਸੀਂ ਚਲੇ ਜਾਓ ਉੱਤਰਾਖੰਡ ਦੇ ਵਿੱਚ, ਜਦੋਂ ਸ਼੍ਰੀ ਹੇਮਕੁੰਟ ਸਾਹਿਬ ਜਾਂਦੇ ਹੋ, ਗੰਗਾ ਦੇ ਪਰਲੀ ਪਾਰ ਜਾਓ, ਸੈਂਕੜੇ ਸਾਧੂ ਮਿਲਣਗੇ ਗੁਫਾਵਾਂ ਵਿੱਚ ਬੈਠੇ ਹੋਏ, ਜਿਨ੍ਹਾਂ ਨੂੰ ਜੱਗ ਤੋਂ ਮਤਲਬ। ਖੋਜੋ, ਲੱਭੋ ਜਾ ਕੇ, ਉੱਥੇ ਬੈਠੇ ਮਿਲਣਗੇ। ਕਿਉਂ ਮਿਲਣਗੇ? ਕਿਉਂਕਿ ਹੁਣ ਸੰਸਾਰ ਨੂੰ ਸਿਮਰਨ ਨਹੀਂ ਚਾਹੀਦਾ, ਸੰਸਾਰ ਨੂੰ ਮਾਇਆ ਚਾਹੀਦੀ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਫਿਰ ਜੈਸੀ ਸਾਡੀ ਤ੍ਰਿਸ਼ਨਾ, ਜੈਸੀ ਸਾਡੀ ਪਿਆਸ, ਜੈਸੀ ਸਾਡੀ ਡਿਮਾਂਡ ਹੋਏਗੀ, ਉਹੇ ਜਿਹਾ ਸਾਨੂੰ ਮੇਲ ਹੋਣ ਲੱਗ ਜਾਂਦਾ। ਸਾਧੂਆਂ ਦਾ ਇੱਕ ਸਮੂਹ ਚੱਲਦਾ ਚੱਲਦਾ ਉਸ ਰਾਜੇ ਦੀ ਨਗਰੀ ਵਿੱਚ ਆਇਆ। ਬਸ 10 ਮਿੰਟ ਦੀ ਗੱਲ ਹੈ, ਸਮਾ ਕੇ ਸੁਣਾ ਕੇ ਸਮਾਪਤੀ ਕਰਾਂਗੇ, ਉਸ ਤੋਂ ਬਾਅਦ ਸ਼੍ਰੀ ਅਨੰਦ ਸਾਹਿਬ ਦਾ ਪਾਠ ਹੋਏਗਾ। ਜਦੋਂ ਸਾਧੂਆਂ ਦੀ ਮੰਡਲੀ ਆ ਗਈ ਤੇ ਉਹ ਆ ਕੇ ਬੈਠੇ ਨੇ, ਰੱਬ ਦੇ ਨਾਮ ਦੇ ਹੋਕੇ ਦਿੰਦੇ ਨੇ। ਕਿਉਂਕਿ ਸਾਧੂ ਕੌਣ ਹੁੰਦੇ ਨੇ? ਸਾਧੂ ਰੱਬ ਦੇ ਵਜ਼ੀਰ ਅਖਵਾਉਂਦੇ ਨੇ ਤੇ ਹੋਕਾ ਦਿੰਦੇ RAM ਨਾਮ ਦਾ। ਸਾਧੂ ਕੌਣ ਹੁੰਦੇ ਨੇ? ਅਸੀਂ ਕਹਿੰਦੇ ਹਾਂ ਜੀ ਸਾਧੂ ਰੱਬ ਦਾ ਵਜ਼ੀਰ ਹੈ। ਤੇ ਜਿਹੜਾ ਵਜ਼ੀਰ ਹੁੰਦਾ ਹੈ ਉਹ ਰਾਜੇ ਨੂੰ ਮਿਲਾਉਣ ਦੀ ਤਾਕਤ ਰੱਖਦਾ ਹੈ। ਜੇ ਰੱਬ ਨੂੰ ਮਿਲਣਾ ਹੈ ਤੇ ਵਿਚੋਲਾ ਕੌਣ ਪਾ ਲਓ? ਕਹਿੰਦੇ ਸੰਤ ਵਿਚੋਲਾ ਪਾ ਲਓ ਮਹਾਰਾਜ, ਸਾਧੂ ਵਿਚੋਲਾ ਪਾ ਲਓ। ਔਰ ਸਾਧੂ ਕੌਣ ਹੈ? ਜੋ ਰੱਬ ਨਾਲ ਮੇਲ ਕਰਾਉਂਦਾ ਹੈ, ਜੋ ਗੁਰੂ ਨਾਲ ਮੇਲ ਕਰਾਉਂਦਾ ਹੈ, ਜੋ ਸਾਡੀ ਪ੍ਰੀਤ ਗੁਰੂ ਦੇ ਚਰਨਾਂ ਵਿੱਚ ਪੱਕੀ ਕਰਦਾ ਹੈ। ਇਸ ਲਈ ਕਿਹਾ ਗਿਆ ਕਿ ਸਾਧ ਕਾ ਸੰਗ ਵਡਭਾਗੀ
ਪਾਈਏ।
ਪਿਆਰੀ ਸੰਗਤ, ਸਤਿਗੁਰਾਂ ਨੇ ਹਰ ਚੀਜ਼ ਨੂੰ ਬੜੇ ਪ੍ਰੇਮ ਨਾਲ ਕਲੈਰੀਫਾਈ ਕੀਤਾ ਹੈ, ਬੜੇ ਪ੍ਰੇਮ ਨਾਲ ਸਮਝਾਇਆ ਹੈ ਕਿ ਤੇਰੀ ਬਹਿਣੀ, ਤੇਰੀ ਬੋਲਣੀ, ਤੇਰੀ ਸੋਚਣੀ ਸਾਧੂਆਂ ਦੇ ਲਈ ਹੋਣੀ ਚਾਹੀਦੀ ਹੈ। ਜੇ ਤੂੰ ਬੈਠਣ ਦਾ ਤੇਰਾ ਦਿਲ ਕਰਦਾ ਕਿਤੇ ਜਾ ਕੇ ਬੈਠਾਂ ਤੇ ਕਿਸੇ ਸਾਧੂ ਕੋਲੇ ਬੈਠਿਆ ਕਰ। ਜਦੋਂ ਸਾਧੂਆਂ ਦੀ ਮੰਡਲੀ ਉਸ ਰਾਜੇ ਦੀ ਨਗਰੀ ਵਿੱਚ ਆਈ ਤੇ ਸਾਧੂਆਂ ਨੇ ਆ ਕੇ ਆਪਣੇ ਆਸਣ ਲਾਏ। ਪੁਰਾਣੇ ਟਾਈਮ ਜਦੋਂ ਮੰਡਲੀਆਂ ਚੱਲਦੀਆਂ ਸੀ, ਜਾ ਕੇ ਖੇਤਾਂ ਵਿੱਚ ਬਹਿ ਜਾਂਦੇ ਸੀ, ਜੁੜ ਕੇ ਮਹਾਰਾਜ ਸਿਮਰਨ ਕਰਦੇ ਸੀ, 4-4 ਮਹੀਨੇ ਰਹਿੰਦੇ ਸੀ, ਉਹਨੂੰ ਚੌਮਾਸਾ ਕਹਿੰਦੇ ਸੀ।
ਕਿ ਸਾਧੂ 4 ਮਹੀਨੇ ਬੈਠੇ ਨੇ। ਚਮਾਸਾ ਸ਼ੁਰੂ ਕਦੋਂ ਹੁੰਦਾ ਸੀ? ਸਾਉਣ ਦੇ ਮਹੀਨੇ ਤੋਂ ਸ਼ੁਰੂ ਕਰ ਲੈਂਦੇ ਸੀ। ਸਾਉਣ, ਭਾਦੋ, ਅਸੂ ਤੇ ਕੱਤਾ, ਇਹ ਜਿਹੜਾ ਮਹੀਨਾ ਚੱਲ ਰਿਹਾ। 4 ਮਹੀਨੇ ਸਾਧੂ ਇੱਕ ਜਗ੍ਹਾ ਰੁਕ ਜਾਂਦੇ ਸੀ। ਬਰਸਾਤਾਂ ਹੋ ਜਾਂਦੀਆਂ ਸੀ, ਧਰਤੀ ਦੇ ਉੱਤੇ ਅਨੇਕ ਤਰੀਕੇ ਦੇ ਨਾਲ ਜਲ ਪ੍ਰਵਾਹ ਹੋ ਜਾਂਦਾ ਸੀ, ਅਨੇਕ ਤਰੀਕੇ ਦੇ ਸੱਪ ਬਿੱਛੂ ਨਿਕਲ ਆਉਂਦੇ ਸੀ, ਸਾਧੂ ਰੁਕ ਜਾਂਦੇ ਸੀ, ਭਾਈ ਸਿਮਰਨ ਕਰੋ। ਤੇ ਉਸ ਰਾਜੇ ਦੀ ਨਗਰੀ ਵਿੱਚ ਜਦੋਂ ਸਾਧੂ ਆਏ, ਉਹਨਾਂ ਨੇ ਆ ਕੇ ਸਿਮਰਨ ਦੀ ਅਲਖ ਜਗਾਈ, ਨਾਮ ਜਪਿਆ ਬਹਿ ਕੇ, ਤੇ ਸਾਰੇ ਰਾਜ ਵਿੱਚ ਚਰਚਾ ਹੋਣ ਲੱਗੀ, ਇਹ ਜਿਹੜੇ ਸਾਧੂ ਆਏ ਨੇ ਇਹਨਾਂ ਦੇ ਸੰਗ ਦਾ ਕਮਾਲ ਹੈ, ਜਿਹੜਾ ਇਹਨਾਂ ਕੋਲੇ ਬਹਿ ਜਾਂਦਾ ਹੈ ਉਹਨਾਂ ਦੀ ਸਮਾਧੀ ਲੱਗ ਜਾਂਦੀ ਹੈ। ਆਖੋ ਸਤਨਾਮ
ਵਾਹਿਗੁਰੂ।
ਤੇ ਸਾਧੂਆਂ ਦੇ ਉਸ ਸੰਗ ਦੀ ਗੱਲ ਰਾਜੇ ਦੇ ਕੰਨਾਂ ਵਿੱਚ ਇੱਕ ਨੇ ਪਹੁੰਚਾ ਦਿੱਤੀ। ਕਹਿੰਦਾ, ਰਾਜਨ ਜੇ ਤੂੰ ਚਾਹਵੇਂ ਤੇ ਸਾਧੂਆਂ ਦਾ ਸੰਗ ਕਰ ਲੈ, ਬੜੇ ਕਮਾਲ ਦੇ ਸਾਧੂ ਨੇ, ਉਹਨਾਂ ਕੋਲੇ ਬੈਠਿਆਂ ਸਮਾਧੀ ਲੱਗਦੀ ਹੈ। ਤੇ ਰਾਜਾ ਬਹੁਤ ਪੜ੍ਹਿਆ ਲਿਖਿਆ ਸੀ। ਅੱਜ ਦੀ ਦੁਨੀਆ 'ਚ ਸਭ ਤੋਂ ਔਖਾ ਸਮਝਾਉਣਾ ਕਿਹਨੂੰ ਹੈ? ਅਨਪੜ੍ਹ ਨੂੰ ਕਿ ਪੜ੍ਹੇ ਲਿਖੇ ਨੂੰ? ਜਿਹੜਾ ਪੜ੍ਹਿਆ ਲਿਖਿਆ ਬਹੁਤਾ ਹੋਵੇ ਉਹਨੂੰ ਸਮਝਾਉਣਾ ਬੜਾ ਮੁਸ਼ਕਲ ਹੈ, ਕਿਉਂਕਿ ਉਹ ਕਹਿੰਦਾ ਕਿ ਮੈਂ ਕੀ ਹੈ, ਪੜ੍ਹਿਆ ਲਿਖਿਆ। ਹੁਣ ਰਾਜੇ ਨੂੰ ਜਾ ਕੇ ਜਦੋਂ ਉਹਨਾਂ ਨੇ ਕਿਹਾ ਤੇ ਰਾਜਾ ਉਸ ਨੂੰ ਕਹਿਣ ਲੱਗਾ ਕਿ ਇਹ ਨਹੀਂ ਹੋ ਸਕਦਾ, ਇਹ ਸੰਭਵ ਨਹੀਂ ਹੈ, ਕਿਸੇ ਕੋਲੇ ਬਹਿ ਕੇ ਸਮਾਧੀ ਕਿਵੇਂ ਲੱਗ ਸਕਦੀ ਹੈ? ਉਸਨੇ ਸ਼ਾਸਤਰ ਪੜ੍ਹੇ ਸਨ, ਉਹ ਕਹਿੰਦਾ ਇਹ ਸਮਾਧੀ ਲਈ ਤਾਂ 7 ਪੌੜੀਆਂ ਚੜ੍ਹਨੀਆਂ ਪੈਂਦੀਆਂ। ਕਿਹੜੀਆਂ ਪੌੜੀਆਂ ਜੀ? ਰਾਜਾ ਕਹਿੰਦਾ ਯਮ, ਨਿਯਮ, ਆਸਨ, ਪ੍ਰਾਣਾਯਾਮ, ਪ੍ਰਤਿਹਾਰ, ਧਾਰਨਾ, ਧਿਆਨ, ਸਮਾਧੀ, ਫੇਰ 8ਵੀਂ ਜਾ ਕੇ ਸਮਾਧੀ ਹੈ। ਤੇ ਤੂੰ ਕਹਿ ਰਿਹਾ ਕਿ ਸਮਾਧੀ ਆਈਂ ਲੱਗ ਜਾਂਦੀ ਹੈ। ਪਰ ਰਾਜੇ ਨੂੰ ਕੀ ਪਤਾ ਕਿ ਗੁਰੂ ਨਾਨਕ ਕੀ ਕਹਿ ਗਏ ਨੇ ਕਿ ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ
ਨਾਸ।
ਉਸ ਰਾਜੇ ਨੂੰ ਕੀ ਪਤਾ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਧਰਤੀ ਤੇ ਆ ਕੇ ਇੱਕ ਐਸੀ ਅਲਖ ਜਗਾ ਗਏ ਤੇ ਸਮਝਾ ਗਏ, ਭਾਈ ਇਹ ਜਿੰਨੇ ਸਿੱਧ ਪੀਰ ਸੁਰ ਨਾਥ ਨੇ, ਇਹਨਾਂ ਪਿੱਛੇ ਕਮਾਲ ਇੱਕੋ ਹੀ ਚੀਜ਼ ਦਾ ਹੈ, ਉਹ ਹੈ ਸੁਣਿਆ। ਇਹ ਧਰਤੀ ਤੇ ਆਕਾਸ਼ ਜੇ ਟਿਕੇ ਹੋਏ ਨੇ ਤਾਂ ਕਮਾਲ ਇੱਕੋ ਹੀ ਚੀਜ਼ ਦਾ ਹੈ, ਸੁਣਿਆ। ਜੇ ਕਿਸੇ ਨੂੰ ਮੌਤ ਨੇੜੇ ਨਹੀਂ ਆਉਂਦੀ ਤਾਂ ਕਮਾਲ ਇੱਕੋ ਹੀ ਚੀਜ਼ ਦਾ ਹੈ, ਉਹਦਾ ਨਾਂ ਹੈ ਸੁਣਿਆ। ਧਰਤੀ ਤੇ ਐਸੇ ਵੀ ਲੋਕ ਨੇ ਜਿਹੜੇ ਅਮਰ ਹੋਏ ਨੇ, ਜਿਨ੍ਹਾਂ ਦੀ ਮੌਤ ਦਾ ਵਰਣਨ ਨਹੀਂ ਹੈ। ਅਸ਼ਵਤਥਾਮਾ ਬਲਰਵਿਆਸੋ ਹਨੂਮਾਂશ્ਚ ਵਿਭੀਸ਼ਣः ਕ੍ਰਿਪः ਪਰਸ਼ੁਰਾਮਾશ્ਚ ਸਪਤੈਤੇ ਚਿਰੰਜੀਵਿਨਾ। ਬੜੀਆਂ ਪਵਿੱਤਰ ਗੱਲਾਂ ਨੇ ਮਹਾਰਾਜ।
ਤੇ ਸਾਰਾ ਕਮਾਲ ਕਿਸ ਚੀਜ਼ ਦਾ ਹੈ? ਸੁਣਿਆ, ਲੇਕਿਨ ਸੁਣਨ ਦੀ ਵੀ ਇੱਕ ਵਿਧੀ ਹੈ। ਹੁਣ ਸੁਣਨ ਦੀ ਵਿਧੀ ਕੀ ਹੈ? ਸੁਣਨ ਦੀ ਵਿਧੀ ਹੈ ਜਿਤਾਸਨः ਜਿਤ ਸ਼ਵਾਸः ਜਿਤ ਸੰਗः ਜਿਤੇਂਦਰੀਯः। ਹੁਣ ਇਹਦਾ ਮਤਲਬ ਕੀ ਹੈ ਮਹਾਰਾਜ? ਬਹਿਣਾ ਆਉਂਦਾ ਹੋਵੇ, ਰੱਬ ਦਾ ਨਾਂ ਲੈਣਾ ਆਉਂਦਾ ਹੋਵੇ, ਫਿਰ ਬਹਿਣ ਵੇਲੇ ਮਨ ਵਿਹਲਾ ਕਰਨਾ ਆਉਂਦਾ ਹੋਵੇ, ਫਿਰ ਮਨ ਵਿਹਲਾ ਹੋਣ ਤੋਂ ਬਾਅਦ ਮਨ ਨੂੰ ਇੱਕ ਥਾਂ ਟਿਕਾਉਣਾ ਆਉਂਦਾ ਹੋਵੇ, ਫਿਰ ਸੁਣਿਆ ਜਾਂਦਾ। ਫਿਰ ਜਦੋਂ ਉਹ ਸੁਣਿਆ ਜਾਏਗਾ, ਫਿਰ ਸੁਣਿਆ ਪੋਹ ਨਾ ਸਕੈ ਕਾਲ।
ਕਾਲ
ਫੇਰ ਸਤਿਗੁਰ ਕਹਿੰਦੇ ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ
ਨਾਸ।
ਫਿਰ ਜਦੋਂ ਸੁਣ ਲਿਆ, ਫਿਰ ਗੱਲ ਬਣ ਗਈ, ਕਿਉਂ ਸਮਝ ਆ ਗਈ, ਫਿਰ ਮੰਨ ਗਿਆ। ਤੇ ਜਦੋਂ ਮੰਨ ਗਿਆ ਤਾਂ ਮੰਨੈ ਸੁਰਤ ਹੋਵੈ ਮਨ
ਬੁੱਧ।
ਫਿਰ ਜ਼ੋਰ ਨਹੀਂ ਲੱਗਦਾ। ਭਾਈ ਲਾਲੋ ਨੇ ਕੇਵਲ ਸੁਣਿਆ ਸੀ ਔਰ ਸੁਣ ਕੇ ਐਸਾ ਮਨ ਬਣ ਗਿਆ ਸੀ ਕਿ ਗੁਰੂ ਨਾਨਕ ਦੇ ਦੀਦਾਰ ਕਰਨੇ ਨੇ, ਦੀਦਾਰ ਕਰਨੇ ਨੇ। ਫਿਰ ਭਾਈ ਲਾਲੋ ਗੁਰੂ ਨਾਨਕ ਵੱਲ ਨਹੀਂ ਗਿਆ, ਗੁਰੂ ਨਾਨਕ ਭਾਈ ਲਾਲੋ ਦੇ ਵੱਲ ਗਏ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਪਿਆਰੀ ਸਾਧ ਸੰਗਤ, ਐਵੇਂ ਨਹੀਂ ਸਤਿਗੁਰਾਂ ਨੇ ਕਿਹਾ ਮੱਤ ਵਿੱਚ ਰਤਨ ਜਵਾਹਰ ਮਾਣਕ ਸਭ ਕੁਝ ਤੇਰੇ ਪੱਲੇ ਹੈ, ਪਰ ਪਤਾ ਕਦੋਂ ਲੱਗੇਗਾ? ਜੇ ਇੱਕ ਗੁਰ ਕੀ
ਸਿੱਖ ਸੁਣੀ।
ਪਿਆਰੀ ਸਾਧ ਸੰਗਤ, ਜਦੋਂ ਰਾਜੇ ਨੇ ਇਹ ਗੱਲ ਕਹੀ ਤੇ ਉਹ ਅਹਿਲਕਾਰ, ਉਹ ਸੇਵਾਦਾਰ ਕਹਿਣ ਲੱਗਾ, ਮਹਾਰਾਜ ਤੁਸੀਂ ਜਾ ਕੇ ਬਹਿ ਜਾਓ, ਜਾ ਕੇ ਪਰਖ ਕਰਨ ਚ ਕੀ ਮੁਸ਼ਕਲ ਹੈ। ਰਾਜੇ ਨੇ ਕਿਹਾ ਠੀਕ ਹੈ। ਸ਼ਾਮ ਦਾ ਸਮਾਂ, ਰਾਜੇ ਨੇ ਭੇਸ ਬਦਲਿਆ, ਸਾਧੂਆਂ ਵਿੱਚ ਜਾ ਕੇ ਬਹਿ ਗਿਆ। ਤੇ ਜਦੋਂ ਰਾਜਾ ਸਾਧੂਆਂ ਵਿੱਚ ਭੇਸ ਬਦਲ ਕੇ ਬਹਿੰਦਾ, ਹੁਣ ਪਿਆਰੀ ਸੰਗਤ, ਜਿਹੜੇ ਪ੍ਰੀਤਾਂ ਵਾਲੇ ਨੇ, ਜਿਨ੍ਹਾਂ ਨੇ ਪ੍ਰੀਤਾਂ ਗੁਰੂ ਨਾਲ ਲਾਈਆਂ ਹੋਈਆਂ ਨੇ, ਜਿਹੜੇ ਸਿਮਰਨ ਵਾਲੇ ਨੇ। ਅੱਜ ਮੈਂ ਬੈਠਾ ਸੀ, ਇੱਕ ਛੋਟੀ ਜਿਹੀ ਕਵਿਤਾ ਲਿਖ ਰਿਹਾ ਸੀ। ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ, ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ,
ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ, ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ।
ਹਾਂ, ਪ੍ਰੀਤਾਂ ਲਾਉਂਦੇ ਜਿਹੜੇ, ਪ੍ਰੀਤਾਂ ਲਾਉਂਦੇ ਜਿਹੜੇ ਕਦੇ ਮੁੜਦੇ ਨਾ ਖਾਲੀ ਏ, ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ, ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ।
ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ।
ਹਾਂ,
ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ।
ਦੇਂਦਾ ਏ ਸਹਾਰਾ ਉਹਨੂੰ ਸਤਿਗੁਰ ਪਿਆਰਾ ਏ। ਦੇਂਦਾ ਏ ਸਹਾਰਾ ਉਹਨੂੰ ਸਤਿਗੁਰ ਪਿਆਰਾ ਏ।
ਦੇਂਦਾ ਏ ਸਹਾਰਾ ਉਹਨੂੰ ਸਤਿਗੁਰ ਪਿਆਰਾ ਏ। ਦੇਂਦਾ ਏ ਸਹਾਰਾ ਉਹਨੂੰ ਸਤਿਗੁਰ ਪਿਆਰਾ ਏ।
ਡੁੱਬਦੇ ਨੂੰ ਜਿਵੇਂ ਮਿਲ ਜਾਵਦਾ ਸਹਾਰਾ ਏ। ਡੁੱਬਦੇ ਨੂੰ ਜਿਵੇਂ ਮਿਲ ਜਾਵਦਾ ਸਹਾਰਾ ਏ।
ਡੁੱਬਦੇ ਨੂੰ ਜਿਵੇਂ ਮਿਲ ਜਾਵਦਾ ਸਹਾਰਾ ਏ।
ਹਾਂ,
ਡੁੱਬਦੇ ਨੂੰ ਜਿਵੇਂ ਮਿਲ ਜਾਵਦਾ ਸਹਾਰਾ ਏ।
ਹਰ ਪਲ ਕਰਦਾ ਉਹਦੀ, ਹਰ ਪਲ ਕਰਦਾ ਉਹਦੀ ਸਦਾ ਰਖਵਾਲੀ ਏ। ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ। ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ।
ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ। ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ।
ਚੱਲਣ ਹਨੇਰੀਆਂ ਤੇ ਦੂਰੋਂ ਲੰਘ ਜਾਂਦੀਆਂ। ਚੱਲਣ ਹਨੇਰੀਆਂ ਤੇ ਦੂਰੋਂ ਲੰਘ ਜਾਂਦੀਆਂ।
ਚੱਲਣ ਹਨੇਰੀਆਂ ਤੇ ਦੂਰੋਂ ਲੰਘ ਜਾਂਦੀਆਂ।
ਹਾਂ,
ਚੱਲਣ ਹਨੇਰੀਆਂ ਤੇ ਦੂਰੋਂ ਲੰਘ ਜਾਂਦੀਆਂ।
ਤੇਰਿਆਂ ਪਿਆਰਿਆਂ ਦੇ ਨੇੜੇ ਵੀ ਨਾ ਆਂਦੀਆਂ। ਤੇਰਿਆਂ ਪਿਆਰਿਆਂ ਦੇ ਨੇੜੇ ਵੀ ਨਾ ਆਂਦੀਆਂ।
ਤੇਰਿਆਂ ਪਿਆਰਿਆਂ ਦੇ ਨੇੜੇ ਵੀ ਨਾ ਆਂਦੀਆਂ।
ਜੀ,
ਤੇਰਿਆਂ ਪਿਆਰਿਆਂ ਦੇ ਨੇੜੇ ਵੀ ਨਾ ਆਂਦੀਆਂ।
ਜ਼ਿੰਦਗੀ 'ਚ ਰਹਿੰਦੀ ਉਥੇ, ਜ਼ਿੰਦਗੀ 'ਚ ਰਹਿੰਦੀ ਉਥੇ ਸਦਾ ਖੁਸ਼ਹਾਲੀ ਏ। ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ। ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ।
ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ।
ਹਾਂ, ਤੇਰਿਆਂ
ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ।
ਗੁਰੂ ਦੀਆਂ ਪ੍ਰੀਤਾਂ ਜਿੰਨਾ ਲੱਭ ਲਈਆਂ ਜੱਗ ਤੇ, ਗੁਰੂ ਦੀਆਂ ਪ੍ਰੀਤਾਂ ਜਿੰਨਾ ਲੱਭ ਲਈਆਂ ਜੱਗ ਤੇ, ਗੁਰੂ
ਗੁਰੂ ਦੀਆਂ ਪ੍ਰੀਤਾਂ ਜਿਨ੍ਹਾਂ ਲੱਭ ਲਈਆਂ ਜੱਗ ਤੇ, ਗੁਰੂ ਦੀਆਂ ਪ੍ਰੀਤਾਂ ਜਿਨ੍ਹਾਂ ਲੱਭ ਲਈਆਂ ਜੱਗ ਤੇ।
ਹਾਂ ਗੁਰੂ ਦੀਆਂ ਰੱਖਿਆ ਭਰੋਸਾ ਪੱਕਾ ਉਹਨੇ ਸੋਹਣੇ ਰੱਬ ਤੇ, ਰੱਖਿਆ ਭਰੋਸਾ ਪੱਕਾ ਉਹਨਾਂ ਸੋਹਣੇ ਰੱਬ ਤੇ, ਰੱਖਿਆ
ਰੱਖਿਆ ਭਰੋਸਾ ਪੱਕਾ ਉਹਨਾਂ ਸੋਹਣੇ ਰੱਬ ਤੇ, ਰੱਖਿਆ ਭਰੋਸਾ ਪੱਕਾ ਉਹਨਾਂ ਸੋਹਣੇ ਰੱਬ ਤੇ।
ਹਾਂ ਰੱਖਿਆ। ਗੁਰੂ ਦੇ ਪਿਆਰ ਵਾਲੀ, ਗੁਰੂ ਦੇ ਪਿਆਰ ਵਾਲੀ ਖੇਡ ਹੀ ਨਿਰਾਲੀ ਏ।
ਲਾਲੀਏ
ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ। ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ।
ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ। ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ।
ਰਾਮ ਤੀਰਥ ਸਤਿਗੁਰ ਤੇਰਾ ਸਦਾ ਤੇਰੇ ਨਾਲ ਹੈ। ਰਾਮ ਤੀਰਥ ਸਤਿਗੁਰ ਤੇਰਾ ਸਦਾ ਤੇਰੇ ਨਾਲ ਹੈ।
ਰਾਮ ਤੀਰਥ ਸਤਿਗੁਰ ਤੇਰਾ ਸਦਾ ਤੇਰੇ ਨਾਲ ਹੈ। ਰਾਮ ਤੀਰਥ ਸਤਿਗੁਰ ਸਦਾ ਤੇਰੇ ਨਾਲ ਹੈ।
ਰਹਿਮਤਾਂ ਦਾ ਦਾਤਾ ਸਭ ਨੂੰ ਕਰਦਾ ਨਿਹਾਲ ਹੈ। ਰਹਿਮਤਾਂ ਦਾ ਦਾਤਾ ਸਭ ਨੂੰ ਕਰਦਾ ਨਿਹਾਲ ਹੈ।
ਰਹਿਮਤਾਂ ਦਾ ਦਾਤਾ ਸਭ ਨੂੰ ਕਰਦਾ ਨਿਹਾਲ ਹੈ। ਰਹਿਮਤਾਂ ਦਾ ਦਾਤਾ ਸਭ ਨੂੰ ਕਰਦਾ ਨਿਹਾਲ ਹੈ।
ਜੱਗ ਦੇ ਬਗੀਚੇ ਵਾਲਾ, ਜੱਗ ਦੇ ਬਗੀਚੇ ਵਾਲਾ, ਉਹੀ ਇੱਕ ਮਾਲੀ ਏ। ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ, ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ।
ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ, ਤੇਰਿਆਂ ਪਿਆਰਿਆਂ ਦੀ ਪ੍ਰੀਤ ਹੀ ਨਿਰਾਲੀ ਏ।
ਪ੍ਰੀਤ ਹੀ ਨਿਰਾਲੀ ਏ। ਗੁਰੂ ਪਿਆਰੀ ਸਾਧ ਸੰਗਤ, ਰਾਜਾ ਉਹਨਾਂ ਵਿੱਚ ਜਾ ਕੇ ਬੈਠਾ, ਸਾਧੂ ਦਾ ਸੰਗ ਮਿਲਿਆ ਤੇ ਸੰਗ ਮਿਲਣ ਦਾ ਰੰਗ ਐਸਾ ਹੋਇਆ, ਵਿਰਤੀਆਂ ਟਿਕ ਗਈਆਂ, ਮਨ ਰੁਕ ਗਏ, ਵਿਰਤੀਆਂ ਰੁਕ ਗਈਆਂ। ਰਾਜਾ ਉੱਠ ਕੇ ਵਾਪਸ ਆਇਆ ਆਪਣੇ ਮਹਿਲਾਂ ਵਿੱਚ, ਰਾਤ ਸੁੱਤਾ ਹੈ, ਨੀਂਦ ਨਹੀਂ ਆ ਰਹੀ। ਜਦੋਂ ਅੱਖਾਂ ਬੰਦ ਹੁੰਦੀਆਂ ਨੇ, ਇੱਕ ਆਵਾਜ਼ ਆਉਂਦੀ ਹੈ, ਰਾਮ ਰਾਮ ਰਾਮ। ਸਵੇਰੇ ਉੱਠਿਆ, ਸਾਧੂਆਂ ਕੋਲੇ ਗਿਆ, ਹੱਥ ਜੋੜ ਕੇ ਕਹਿੰਦਾ, ਮਹਾਰਾਜ ਇਹ ਕਿਹੜੀ ਖੇਡ ਹੈ? ਸਾਧੂ ਕਹਿੰਦੇ ਕੀ ਹੋਇਆ? ਮੈਂ ਆਇਆ ਤੁਹਾਡੇ ਕੋਲ, ਮੇਰੇ ਅੰਦਰ ਕੋਈ ਬੋਲੀ ਜਾਂਦਾ ਹੈ, ਪਹਿਲਾਂ ਕੋਈ ਨਹੀਂ ਬੋਲਦਾ ਸੀ। ਸਾਧੂ ਹੱਸ ਪਏ ਤੇ ਹੱਸ ਕੇ ਰਾਜੇ ਨੂੰ ਕਹਿੰਦੇ ਕੀ ਹੋ ਗਿਆ? ਕਹਿੰਦਾ ਮਹਾਰਾਜ ਕੋਈ ਅੰਦਰ ਬੋਲ ਰਿਹਾ, ਐਂ ਲੱਗਦਾ ਕੋਈ ਰਾਮ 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 ਬੋਲ ਰਿਹਾ। ਤੇ ਸਾਧੂ ਕਹਿੰਦੇ ਰਾਜਨ, ਜਨਮਾਂ ਜਨਮਾਂ ਦੀ ਸੁੱਤੀ ਹੋਈ ਤੇਰੀ ਬੰਦਗੀ ਜਾਗ ਪਈ ਐ। ਓਏ ਜਨਮਾਂ ਦੀ ਸੁੱਤੇ ਹੋਏ ਪੁੰਨ ਜਾਗ ਪਏ ਨੇ, ਤੇਰੀ ਆਤਮਾ ਜਾਗ ਪਈ ਐ। ਜਿਹੜੀ ਵਸਤੂ ਲੈਣ ਆਇਆ ਸੀ ਲੱਗਦਾ ਤੈਨੂੰ ਲੱਭੇਗੀ, ਪ੍ਰਾਣੀ ਤੂੰ ਆਇਆ ਲਾਹਾ
ਲੈਣ।
ਤੇ ਉਸਨੇ ਕਿਹਾ, ਰਾਜੇ ਨੇ, ਕਹਿੰਦਾ ਝੋਲੀ ਅੱਡ ਕੇ ਕਹਿੰਦਾ ਮਹਾਰਾਜ ਪਾ ਦਿਓ ਪੱਲੇ, ਫਿਰ ਜਿਹੜੀ ਵਸਤੂ ਲੈਣ ਆਇਆ ਦੇ ਦਿਓ। ਕਹਿੰਦੇ ਸਾਡੇ 'ਚ ਤਾਕਤ ਨਹੀਂ ਹੈ। ਮਹਾਰਾਜ ਫਿਰ ਕੌਣ ਦੇਵੇਗਾ? ਕਹਿੰਦੇ ਗੰਗਾ ਕਿਨਾਰੇ ਇੱਕ ਸਾਧੂ ਬੈਠਾ, ਉਹਦੇ ਕੋਲੇ ਜਾ। ਫੇਰ ਉਹ ਸਵਾਮੀ ਰਾਮਾਨੰਦ ਜੀ ਮਹਾਰਾਜ ਕੋਲੇ ਗਿਆ। ਸਮਾਂ ਨਹੀਂ ਹੈ, ਬਾਣੀ ਨੂੰ ਵਿਰਾਮ ਦੇਣ ਲੱਗਿਆ। ਤੇ ਜਦੋਂ ਉੱਥੇ ਪਹੁੰਚਿਆ ਏ, ਜਾਂਦਾ ਏ ਤੇ ਸਾਧੂ ਕਿਰਪਾ ਕਰਦੇ ਨੇ, ਖੈਰ ਪਾਉਂਦੇ ਨੇ, ਉਸ ਰਾਜੇ ਨੂੰ ਗਿਆਨ ਦਿੱਤਾ ਤੇ ਜਿਹੜਾ ਅੰਦਰ ਬੋਲਦਾ ਸੀ ਉਹਨੂੰ ਬਾਹਰ ਪ੍ਰਗਟ ਕਰਕੇ ਉਹਦੇ ਦਰਸ਼ਨ ਕਰਵਾਏ। ਆਖੋ ਸਤਨਾਮ ਫੇਰ ਉਸ ਰਾਜੇ ਨੇ ਜਦੋਂ ਦਰਸ਼ਨ ਕੀਤੇ, ਆਨੰਦ ਵਿੱਚ ਆਇਆ ਪਿਆਰੀ ਸਾਧ ਸੰਗਤ, ਤੇ ਬਾਣੀ ਨੇ ਉਸ ਰਾਜੇ ਨੂੰ ਆਪਣੇ
ਸ੍ਰੀ ਵਾਹਿਗੁਰੂ।
ਕੋਲ ਥਾਂ ਦਿੱਤੀ ਏ, ਸਤਿਗੁਰ ਦੀ ਬਾਣੀ ਨੇ ਉਸ ਨੂੰ ਜਗ੍ਹਾ ਦਿੱਤੀ। ਉਸ ਰਾਜੇ ਨੇ ਫਿਰ ਦੁਨੀਆ ਨੂੰ ਦੱਸਿਆ, ਭਾਈ ਬਾਹਰ ਢੂੰਡਣ ਦੀ ਲੋੜ ਨਹੀਂ ਹੈ, ਜੋ ਬ੍ਰਹਮੰਡੇ
ਸੋਈ ਪਿੰਡੇ
ਸੋਈ ਪਿੰਡੇ। ਪਿਆਰੀ ਸਾਧ ਸੰਗਤ, ਇਹ ਸਭ ਸਾਧੂਆਂ ਦੀ ਵਡਿਆਈ ਦਾ ਫਲ ਹੈ। ਗੁਰੂ ਕਿਰਪਾ ਕਰਨ ਸਾਧੂਆਂ ਦਾ ਸੰਗ ਸਭ ਨੂੰ ਮਿਲਦਾ ਰਹੇ, ਬਿਰਤੀਆਂ ਸਾਡੀਆਂ ਕਾਇਮ ਰਹਿਣ, ਸਿਮਰਨ ਚੱਲਦੇ ਰਹਿਣ। ਔਰ ਸਾਰੀ ਪ੍ਰਬੰਧਕ ਕਮੇਟੀ, ਸਰਦਾਰ ਬਲਵੀਰ ਸਿੰਘ ਜੀ ਰਾਮੂਵਾਲੀਆ ਸਾਹਿਬ, ਸਰਦਾਰ ਭਰਪੂਰ ਸਿੰਘ ਜੀ ਔਰ ਸਾਰੇ ਹੀ ਟੀਮ, ਔਰ ਜਿੰਨੀ ਟੀਮ ਜੋ ਕੰਮ ਕਰਦੀ ਹੈ, ਮਹਾਪੁਰਸ਼ਾਂ ਦੇ ਦਰ ਤੇ ਸੇਵਾ ਨਿਭਾਉਂਦੀ ਹੈ। ਤੋ ਸਤਿਗੁਰ ਕਿਰਪਾ ਕਰਨ ਜੀ, ਚੜ੍ਹਦੀ ਕਲਾ ਵਿੱਚ ਸਾਰੇ ਰਹਿਣ। ਔਰ ਉਹਨਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਹਿਬ shrigurugranthsahibji ਮਹਾਰਾਜ ਦੇ ਚਰਨਾਂ 'ਚ ਬਹਿਣ ਦਾ ਸੁਭਾਗ ਦਿੱਤਾ ਹੈ। ਸਾਰੀਆਂ ਰੱਬ ਵਰਗੀਆਂ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਬੜੇ ਬੜੇ ਪ੍ਰੇਮ ਦੇ ਨਾਲ ਸਾਨੂੰ ਸੁਣਿਆ ਹੈ, ਗੁਰੂ ਦੀ ਗੱਲ ਸੁਣੀ ਹੈ। ਮਨ ਤੁਹਾਡਾ ਗੁਰੂ ਚਰਨਾਂ ਵਿੱਚ ਲੱਗਿਆ ਰਵੇ, ਸਦਾ ਚੜ੍ਹਦੀ ਕਲਾ ਵਿੱਚ ਰਹੋ। ਭੁੱਲਾਂ ਚੁੱਕਾਂ ਦੀਆਂ ਮਾਫੀਆਂ ਦਿਓ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।